ਸ਼੍ਰੋਮਣੀ ਅਕਾਲੀ ਦਲ ਬਾਗੀ ਦਾ ਵਫਦ ਇੱਕ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ ਨਾਲ ਅ, ਪਹੁੰਚੇ ਹੋਏ ਸਨ। ਤੁਸੀਂ ਦੇਖ ਸਕਦੇ ਹੋ ਕਿ ਮਨਜੀਤ ਸਿੰਘ ਹੁਣੇ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਪਹੁੰਚ ਕੇ ਜਿਹੜੀ ਹੈ ਉਹ ਵਿਚਾਰ ਜ਼ਰੂਰ ਸਾਂਝਾ ਕੀਤਾ ਜਾ ਰਿਹਾ ਹੈ।
ਗੁਰਪ੍ਰਤਾਪ ਵਡਾਲਾ ਵੀ ਉਸ ਮੀਟਿੰਗ ਦੇ ਵਿੱਚ ਮੌਜੂਦ ਸੀ।
ਇਹ ਸਾਰਿਆਂ ਨੂੰ ਕਿਹਾ ਗਿਆ ਹੈ ਗੱਲ। ਬਿਲਕੁਲ ਜੀ।
ਅ, ਭ- ਭਾਈ ਸਾਹਿਬ, ਮੀਟਿੰਗ ਜਿਹੜੀ ਹੋਈ ਹੈ ਉਸ ਦੇ ਵਿੱਚ ਮੁੱਦਾ ਕੀ ਅਹਿਮ ਰਿਹਾ ਵਾ?
ਤੇ ਜਿਹੜਾ ਕਿ ਅੱਜ ਸੱਤ ਮੈਂਬਰੀ ਕਮੇਟੀ ਜਿਹੜੀ ਭਰਤੀ ਆ ਉਹੀ ਕਰੂ ਔਰ ਅਕਾਲ ਤਖਤ ਸਾਹਿਬ ਤੇ ਜਿਹੜੇ ਹੋਏ ਆ ਦੋ ਤਰੀਕ ਦੇ ਫੈਸਲੇ, ਉਹਨਾਂ ਕਿਹਾ ਸੀ ਉਹਦੇ ਤੇ ਕਾਇਮ ਆ ਔਰ ਉਹੀ ਹੀ ਸਾਰੇ ਫੈਸਲੇ ਲਾਗੂ ਹੋਣਗੇ, ਇਹ ਸਿੰਘ ਸਾਹਿਬਾਨ ਨੇ ਕਿਹਾ।
ਹੂੰ ਜਿਹੜੀ ਅ, ਅਕਾਲੀ ਦਲ ਵੱਲੋਂ ਆਪਣੇ ਵੀ ਆਬਜ਼ਰਵਰ ਨਿਯੁਕਤ ਕੀਤੇ ਗਏ ਹੈ, ਅ, ਆਪਣੀ ਵੀ ਕਮੇਟੀਆਂ ਬਣਾਈਆਂ ਗਈਆਂ।
ਉਹ ਕਮੇਟੀਆਂ ਵੇਖੋ, ਉਹਨਾਂ ਦਾ ਇੱਕ ਵੱਖਰਾ ਗਰੁੱਪ ਆ, ਉਹ ਕਮੇਟੀਆਂ ਬਣਾ ਕੇ ਉਹਨਾਂ ਨੇ ਕੌਮ ਨੂੰ ਗੁੰਮਰਾਹ ਕੀਤਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਗੁੰਮਰਾਹ ਕੀਤਾ, ਖਾਲਸਾ ਪੰਥ ਨੂੰ ਗੁੰਮਰਾਹ ਕੀਤਾ ਔਰ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਵੀ ਅਵਗਿਆ ਕੀਤੀ।
ਕੀ ਲੱਗਦਾ ਕਿ
ਲੇਕਿਨ ਰੈਲੀਆਂ ਦੇ ਵਿੱਚ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਫਿਰ ਤੋਂ ਪ੍ਰਧਾਨ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ, ਕੀ ਲੱਗਦਾ ਤੁਹਾਨੂੰ? ਲੱਗਦਾ ਕਿ ਛਿੱਕੇ ਟੰਗਿਆ ਜਾ ਰਿਹਾ ਜੋ ਅ- ਫਰਮਾਨ ਸੀ?
ਨਹੀਂ, ਉਹ ਪਤਾ ਗੱਲ ਕੀ, ਉਹ ਜਿਹੜੇ ਲੋਕ ਇਹ ਕਹਿ ਰਹੇ ਆ ਨਾ, ਉਹਨਾਂ ਦੇ ਜ਼ਿਹਨ 'ਚ ਇੱਕ ਗੁਲਾਮੀ ਬਹਿ ਗਈ ਬਾਦਲ ਪਰਿਵਾਰ ਦੀ, ਉਹਦੇ ਕਰਕੇ ਉਹ ਭਾਵੇਂ ਜੋ ਮਰਜ਼ੀ ਉਹਨਾਂ ਨੂੰ ਕਹੀ ਜਾਣ, ਲੇਕਿਨ ਉਹਨਾਂ ਅਸਤੀਫਾ ਦਿੱਤਾ।
ਹੂੰ
ਇਸ ਵੇਲੇ ਉਹ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ।
ਹੂੰ। ਲੇਕਿਨ ਗਿਆਨੀ ਰਘਬੀਰ ਸਿੰਘ ਹੁਣੇ ਕਹਿੰਦੇ ਸੀਗੇ ਕਿ ਉਹੀ ਸਟੈ- ਕਮੇਟੀ ਸਟੈਂਡ ਕਰੇਗੀ। ਤੁਹਾਨੂੰ ਲੱਗਦਾ ਕਿ ਉਹੀ ਕਮੇਟੀ ਸਟੈਂਡ ਕਰਦੀ ਹੋਈ ਨਜ਼ਰ ਆਉਂਦੀ ਵੀ ਤੁਹਾਨੂੰ ਨਜ਼ਰ ਆ ਰਿਹਾ ਜੀ ਕਿਸੇ ਦਾ?
ਬਿਲਕੁਲ ਕਰੂਗੀ, ਹੁਣ ਜਦੋਂ ਸਿੰਘ ਸਾਹਿਬਾਨ ਨੇ ਕਿਹਾ ਤੇ ਆਪੇ ਕਮੇਟੀ ਕਰੂਗੀ ਉਹ।
ਲੇਕਿਨ ਜਿਸ ਤਰ੍ਹਾਂ ਤੁਸੀਂ ਕਹਿੰਦੇ ਗੁਲਾਮ ਨਜ਼ਰ ਆ ਰਹੇ ਨੇ, ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਵੱਲੋਂ ਜਿਸ ਤਰ੍ਹਾਂ ਅ, ਅੰਮ੍ਰਿਤਪਾਲ ਸਿੰਘ ਹੋਣਾ ਦੀ ਪਾਰਟੀ ਦੇ ਉੱਤੇ ਨਿਸ਼ਾਨੇ ਸਾਧੇ ਗਏ, ਉਹਨਾਂ ਕਿਹਾ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਨੇ ਹਾਲਾਤ ਕਿਸ ਤਰ੍ਹਾਂ ਦੇ ਨਜ਼ਰ ਆਏ ਨੇ। ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਸ਼ੋਭਾ ਦਿੰਦੀਆਂ ਸੀ ਉਸ ਜਗ੍ਹਾ ਤੇ?
ਵੇਖੋ, ਇਹ ਇਹ ਐਡੇ ਵੱਡੇ ਰੁਤਬੇ ਵਾਲੇ ਬੰਦੇ ਨੂੰ ਨਹੀਂ ਕਹੀ ਕਰਨੀਆਂ ਚਾਹੀਦੀਆਂ ਕੋਈ ਗੱਲਾਂ।
ਹੂੰ
ਅਸਲ ਦੇ ਵਿੱਚ ਜੇ ਇਹ ਸਹੀ ਤਰ੍ਹਾਂ ਚੱਲਦੇ ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜੇ ਕੁਰਬਾਨੀ ਵਾਲਿਆਂ, ਜੇਲ੍ਹ ਵਾਲਿਆਂ, ਸ਼ਹੀਦਾਂ ਵਾਲਿਆਂ ਨੂੰ ਅਕਾਲੀ ਦਲ 'ਚ ਥਾਂ ਦਿੰਦੇ, ਸਤਿਕਾਰ ਦਿੰਦੇ, ਤੇ ਨਵੇਂ ਅਕਾਲੀ ਦਲ ਵੀ ਨਹੀਂ ਸੀ ਬਣਨੇ।
ਹੂੰ ਹੂੰ
ਜਦੋਂ ਸਤਿਕਾਰ ਹੀ ਨਹੀਂ ਦੇਣਾ ਕਿਸੇ ਨੂੰ, ਮਾਣ ਹੀ ਨਹੀਂ ਦੇਣਾ, ਜੇਲ੍ਹ ਵਾਲਿਆਂ ਦੀ ਗੱਲ ਹੀ ਨਹੀਂ ਕਰਨੀ ਛਡਾਉਣ ਦੀ, ਫਿਰ ਨਵੀਆਂ ਪੰਥਕ ਸ਼ਕਤੀਆਂ ਸੋਮੇ ਤੋਂ ਉੱਪਰ ਨਹੀਂ ਕਰਨੀਆਂ।
ਬਿਲਕੁਲ। ਕਦੋਂ ਤੱਕ ਇਹ ਸ਼ੁਰੂ ਹੋ ਜਾਏਗੀ ਜੀ ਭਰਤੀ ਹੁਣ ਜਿਹੜੀ ਹੈ ਜੀ?
ਇਹ ਹੁਣ ਥੋੜ੍ਹੇ ਟਾਈਮ ਦਾ ਅ, ਰਹਿ ਗਿਆ, ਅ, ਮੈਂ ਪੱਕੀ ਤਰੀਕ ਤਾਂ ਨਹੀਂ ਦੱਸ ਸਕਦਾ, ਪਰ ਥੋੜ੍ਹੇ ਦਿਨਾਂ ਨੂੰ ਹੋ ਜਾਊ।
ਹੂੰ ਬਿਲਕੁਲ ਬਿਲਕੁਲ। ਇਹ ਸਨ ਭਾਈ ਮਨਜੀਤ ਸਿੰਘ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇਹ ਅਕਾਲੀ ਦਲ ਦੀ ਕੁਝ ਅ, ਜਿਹੜੀ ਹੈ ਉਹ ਅ, ਜੋ ਅ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਕਹਿ ਕੇ ਦੁਬਾਰਾ ਦੁਬਾਰਾ ਤੋਂ ਸ਼ੋਧ ਸੰਬੋਧਨ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਮਾਨਸਿਕਤਾ ਜਿਹੜੀ ਹੈ ਉਹ ਦਰਸਾਉਂਦੀ ਹੈ। ਲੇਕਿਨ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਵੀ ਕਹਿਣਾ ਹੈ ਕਿ ਜੇਕਰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸਨ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਰਹਿੰਦੀ ਤੇ ਸ਼ਾਇਦ ਨਵੀਆਂ ਪਾਰਟੀਆਂ ਦੇ ਆਗਾਜ਼ ਨਹੀਂ ਹੋ ਸਕਦੇ ਨੇ। ਲੇਕਿਨ ਇੱਕ ਵਫਦ ਜਿਹੜਾ ਹੈ ਜ਼ਰੂਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ ਨੂੰ ਮਿਲਿਆ ਹੈ ਤੇ ਉਹਨਾਂ ਨੂੰ ਜੋ ਹੈ ਆਪਣੀਆਂ ਕਈ ਜਿਹੜੀਆਂ ਡਿਮਾਂਡ ਜਿਹੜੀਆਂ ਨੇ ਉਹ ਰੱਖੀਆਂ ਗਈਆਂ। ਹੁਣ ਵੇਖਣਾ ਹੋਵੇਗਾ ਕਿ ਇਸ ਬਿਆਨ ਤੋਂ ਬਾਅਦ ਕਿਸ ਤਰ੍ਹਾਂ ਦੀ ਹੋਰ ਸਿਆਸਤ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਗਰਮਾਉਂਦੀ ਹੋਈ ਨਜ਼ਰ ਆਵੇਗੀ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.